ਸਤਿ ਸ਼੍ਰੀ ਅਕਾਲ ਜੀ। ਸਰਦੀਆਂ ਵਿੱਚ ਬਣਾਏ ਜਾਣ ਵਾਲੇ galgal ਦੇ ਆਚਾਰ ਦੀ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਇਸ ਤਰ੍ਹਾਂ ਅਚਾਰ ਪਾਉਣ ਨਾਲ ਨਾ ਤਾਂ ਇਹ ਜਲਦੀ ਖਰਾਬ ਹੋਵੇਗਾ ਤੇ ਨਾ ਹੀ ਕਦੇ ਉੱਲੀ ਲੱਗੇਗੀ। ਕੋਈ ਵੀ ਅਚਾਰ ਪਾਉਣ ਲਈ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ, ਜਿਸ ਨਾਲ ਅਚਾਰ ਜਲਦੀ ਨਾ ਖਰਾਬ ਹੋਵੇ ਤੇ ਇਹ ਚੰਗੀ ਤਰ੍ਹਾਂ ਨਾਲ ਲੰਬੇ ਸਮੇਂ ਤੱਕ ਟਿਕਿਆ ਰਹੇ। ਇੱਥੇ ਗਲਗਲਾਂ ਦਾ ਅਚਾਰ ਪਾਉਣ ਲਈ ਆਪਾਂ ਇਹਨਾਂ ਗਲਗਲਾਂ ਨੂੰ ਧੋ ਲਿਆ ਹੈ ਤੇ ਇਹਨਾਂ ਨੂੰ ਦੋ ਘੰਟਿਆਂ ਲਈ ਧੁੱਪ ਵਿੱਚ ਸੁੱਕਣੇ ਰੱਖ ਦਿੱਤਾ ਹੈ ਤੇ ਨਾਲ ਹੀ ਜਿਹੜਾ ਅਚਾਰ ਦਾ ਅਸੀਂ ਵਰਤਮਾਨ ਦੇ ਵਿੱਚ ਪਾਉਣਾ ਹੈ, ਉਹਨੂੰ ਵੀ ਧੋ ਕੇ ਧੁੱਪ ਵਿੱਚ ਸੁੱਕਣੇ ਰੱਖ ਦਿੱਤਾ ਹੈ, ਤਾਂ ਜੋ ਕਿ ਇਹਦੇ ਅੰਦਰੋਂ ਵੀ ਸਾਰੀ ਨਮੀ ਨਿਕਲ ਜਾਵੇ। ਹੁਣ ਇੱਥੇ ਸਾਡੀਆਂ ਗਲਗਲਾਂ ਸੁੱਕ ਕੇ ਬਿਲਕੁਲ ਧੁੱਪ ਵਿੱਚ ਤਿਆਰ ਨੇ ਤੇ ਹੁਣ ਅਸੀਂ ਇਹਨਾਂ ਨੂੰ ਕੱਟਾਂਗੇ। ਇੱਥੇ ਮੈਂ ਇੱਕ ਕਿਲੋ ਗਲਗਲਾਂ ਲਿੱਤੀਆਂ ਨੇ, ਜਿਹਦੇ ਵਿੱਚ ਤਿੰਨ ਗਲਗਲਾਂ ਚੜੀਆਂ ਨੇ, ਕਿਉਂਕਿ ਇਹ ਬਹੁਤ ਵੱਡੇ ਸਾਈਜ਼ 'ਚ ਨੇ। ਦੇਖੋ, ਇਹ ਕਿੰਨੇ ਰਸ ਨਾਲ ਭਰੀਆਂ ਹੋਈਆਂ ਗਲਗਲਾਂ ਤੁਹਾਡੇ ਸਾਹਮਣੇ ਨੇ। ਤੁਸੀਂ ਵੀ ਉਹੀ ਗਲਗਲਾਂ ਲੈਣੀਆਂ ਨੇ ਜਿਹੜੀਆਂ ਰਸ ਨਾਲ ਭਰੀਆਂ ਹੋਣ। ਜੇ ਗਲਗਲਾਂ ਸੁੱਕੀਆਂ ਹੋਈਆਂ ਤਾਂ ਅਚਾਰ ਬਿਲਕੁਲ ਵੀ ਸਹੀ ਨਹੀਂ ਪਵੇਗਾ। ਹੁਣ ਅਸੀਂ ਇਹਦੇ ਹਸ ਅੱਧਾ ਹਿੱਸਾ ਕਰ ਲਿਆ ਹੈ ਗਲਗਲਾਂ ਦਾ, ਔਰ ਉਹ ਅੱਧੇ ਹਿੱਸੇ 'ਚੋਂ ਅਸੀਂ ਚਾਰ ਹਿੱਸੇ ਕਰਕੇ ਇਹਨਾਂ ਦੀਆਂ ਫਾੜੀਆਂ ਅਲੱਗ-ਅਲੱਗ ਕਰ ਲਈਆਂ ਨੇ ਤੇ ਅਸੀਂ ਇਹਦਾ ਵਿੱਚੋਂ ਕੱਟ ਲਗਾਵਾਂਗੇ। ਅਸੀਂ ਇਹਨਾਂ ਨੂੰ ਜ਼ਿਆਦਾ ਛੋਟਾ ਨਹੀਂ ਕੱਟਾਂਗੇ, ਅਸੀਂ ਇਹਦੇ ਇੱਕ ਪੀਸ ਦੇ ਵਿੱਚੋਂ ਤਿੰਨ ਪੀਸ ਕੱਢਾਂਗੇ, ਇਸ ਤਰ੍ਹਾਂ ਨਾਲ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਤੇ ਇੱਦਾਂ ਹੀ ਅਸੀਂ ਵਾਰੀ-ਵਾਰੀ ਨਾਲ ਆਪਣੀਆਂ ਜਿਹੜੀਆਂ ਸਾਰੀਆਂ ਗਲਗਲਾਂ ਨੇ, ਇਹਨਾਂ ਨੂੰ ਕੱਟ ਲਵਾਂਗੇ। ਜੇ ਤੁਸੀਂ ਵੀ ਗਲਗਲਾਂ ਦਾ ਅਚਾਰ ਇਸ ਤਰ੍ਹਾਂ ਪਾਓਗੇ ਤਾਂ ਤੁਹਾਡਾ ਵੀ ਅਚਾਰ ਬਹੁਤ ਸਵਾਦ ਬਣੇਗਾ ਤੇ ਇੱਕ ਸਾਲ ਤੱਕ ਇਹ ਆਰਾਮ ਨਾਲ ਚੱਲੇਗਾ, ਖਰਾਬ ਨਹੀਂ ਹੋਏਗਾ ਤੇ ਨਾ ਹੀ ਇਹਨੂੰ ਉੱਲੀ ਲੱਗੇਗੀ। ਇੱਕ ਗੱਲ ਦਾ ਖਾਸ ਧਿਆਨ ਦੇਣਾ ਹੈ ਕਿ ਇਸ ਅਚਾਰ ਨੂੰ ਪਾਣੀ ਬਿਲਕੁਲ ਨਹੀਂ ਲੱਗਣਾ ਚਾਹੀਦਾ ਤੇ ਅਸੀਂ ਇਹ ਅੱਜ ਅਚਾਰ ਤੁਹਾਨੂੰ ਬਿਨਾਂ ਤੇਲ ਤੋਂ ਬਣਾ ਕੇ ਦਿਖਾਵਾਂਗੇ। ਹੁਣ ਇੱਦਾਂ ਹੀ ਆਪਾਂ ਆਪਣੀਆਂ ਸਾਰੀ ਗਲਗਲਾਂ ਨੂੰ ਕੱਟ ਲਿਆ ਹੈ। ਗਲਗਲਾਂ ਨੂੰ ਕੱਟਣ ਤੋਂ ਬਾਅਦ ਅਸੀਂ ਇੱਕ ਕੰਮ ਜ਼ਰੂਰ ਕਰਨਾ ਹੈ ਕਿ ਜਿਹੜੇ ਵੀ ਇਹਨਾਂ ਦੇ ਗਲਗਲਾਂ ਦੇ ਬੀਜ ਨੇ, ਉਹਨਾਂ ਨੂੰ ਅਸੀਂ ਜ਼ਰੂਰ ਕੱਢਣਾ ਹੈ, ਕਿਉਂਕਿ ਜੇ ਇਹ ਬੀਜ ਗਲਗਲਾਂ ਦੇ ਵਿੱਚ ਰਹਿ ਗਏ, ਅਚਾਰ ਦੇ ਵਿੱਚ ਪੈ ਗਏ, ਤਾਂ ਅਚਾਰ ਜਿਹੜਾ ਹੈ ਉਹ ਕੌੜਾ ਹੋ ਜਾਵੇਗਾ। ਇਸੇ ਲਈ ਤੁਸੀਂ ਧਿਆਨ ਨਾਲ ਦੇਖੋ, ਬੀਜ ਅੰਦਰ ਤੱਕ ਹੁੰਦੇ ਨੇ ਇਹਨਾਂ ਦੇ, ਔਰ ਤੁਸੀਂ ਇਹਨਾਂ ਨੂੰ ਧਿਆਨ ਨਾਲ ਦੇਖਦੇ ਹੋਏ ਸਾਰੇ ਬੀਜਾਂ ਨੂੰ ਅੰਦਰ ਤੋਂ ਕੱਢ ਲੈਣਾ ਹੈ। galgal ਦੇ ਵਿੱਚ ਬਹੁਤ ਵੱਡੇ ਵੱਡੇ ਬੀਜ ਹੁੰਦੇ ਨੇ ਤੇ ਇਹ ਬੀਜ ਕੱਢਣੇ ਬਹੁਤ ਜ਼ਰੂਰੀ ਨੇ। ਬੀਜ ਕੱਢਣ ਤੋਂ ਬਾਅਦ ਹੁਣ ਅਸੀਂ ਇਹਨਾਂ ਗਲਗਲਾਂ ਨੂੰ ਵੱਡੇ ਭਾਂਡੇ ਵਿੱਚ ਪਾ ਲਵਾਂਗੇ, ਤਾਂ ਜੋ ਕਿ ਸਾਰੇ ਮਸਾਲੇ ਨੇ ਜਿਹੜੇ ਉਹ ਚੰਗੀ ਤਰ੍ਹਾਂ ਨਾਲ ਹਿੱਲ ਸਕਣ ਤੇ ਅਚਾਰ ਨੂੰ ਸਾਰੇ ਪਾਸੇ ਤੋਂ ਮਸਾਲਾ ਲੱਗ ਸਕੇ। ਇੱਥੇ ਅਸੀਂ ਤਿੰਨ ਚਾਰ ਲੈਣੇ ਨੇ ਗਲਗਲਾਂ ਦੇ ਪੀਸ, ਉਹਨਾਂ ਸਾਰਿਆਂ 'ਚੋਂ ਅਸੀਂ ਥੋੜ੍ਹਾ ਥੋੜ੍ਹਾ ਰਸ ਕੱਢ ਲਵਾਂਗੇ। ਇਹ ਰਸ ਕੱਢਣ ਤੋਂ ਬਾਅਦ ਸਾਡਾ ਮਸਾਲਾ ਚੰਗੀ ਤਰ੍ਹਾਂ ਨਾਲ ਰਲ ਜਾਵੇਗਾ, ਅਚਾਰ ਸੁੱਕਾ ਸੁੱਕਾ ਨਹੀਂ ਰਹੇਗਾ ਤੇ ਅਚਾਰ ਗਲ ਵੀ ਜਲਦੀ ਜਾਵੇਗਾ। ਇਸੇ ਤਰ੍ਹਾਂ ਨਾਲ ਅਸੀਂ ਆਪਣੇ ਇੱਦਾਂ ਹੀ, ਜਿਸ ਤਰ੍ਹਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ, ਇੱਦਾਂ ਤਿੰਨ ਚਾਰ ਗਲਗਲਾਂ ਚੋਂ ਰਸ ਕੱਢ ਲੈਣਾ ਹੈ। ਉਸ ਤੋਂ ਬਾਅਦ ਅਸੀਂ ਇੱਥੇ ਢਾਈ ਚਮਚ ਨਮਕ ਦੇ ਪਾਵਾਂਗੇ ਤੇ ਉਹ ਤੋਂ ਬਾਅਦ ਅੱਧਾ ਕੁ ਚਮਚ ਅਸੀਂ ਇੱਥੇ ਕਾਲੀ ਮਿਰਚ ਦਾ ਪਾਵਾਂਗੇ ਤੇ ਨਾਲ ਹੀ ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਪਾਵਾਂਗੇ। ਇਹਦੇ ਨਾਲ ਅਚਾਰ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਫਿਰ ਇੱਕ ਚਮਚ ਅਸੀਂ ਦੇਗੀ ਮਿਰਚ ਕਸ਼ਮੀਰੀ ਪਾਵਾਂਗੇ, ਜਿਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਹੈ। ਹਲਦੀ ਇੱਥੇ ਅਸੀਂ ਅੱਧਾ ਚਮਚ ਹੀ ਪਾਵਾਂਗੇ ਔਰ ਅਸੀਂ ਕਲੌਂਜੀ ਵੀ ਚੌਥਾ ਹਿੱਸਾ ਹੀ ਪਾਵਾਂਗੇ ਤੇ ਨਾਲ ਹੀ ਅਸੀਂ ਚੌਥਾ ਹਿੱਸੇ ਤੋਂ ਥੋੜ੍ਹਾ ਜ਼ਿਆਦਾ ਕਾਲਾ ਨਮਕ ਪਾਵਾਂਗੇ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਹੈ। ਹਲਦੀ ਅਸੀਂ ਇਸ ਲਈ ਘੱਟ ਪਾਈ ਹੈ ਕਿਉਂਕਿ ਇਹਦੇ ਨਾਲ ਫਿਰ ਅਚਾਰ ਸੁੱਕਾ ਸੁੱਕਾ ਲੱਗਣ ਲੱਗ ਜਾਂਦਾ ਹੈ। ਹੁਣ ਆਪਾਂ ਇਸ ਸਾਰੇ ਗਲਗਲਾਂ ਦੇ ਅਚਾਰ ਨੂੰ ਮਸਾਲਿਆਂ ਨਾਲ ਚੰਗੀ ਤਰ੍ਹਾਂ ਨਾਲ ਹਿਲਾ ਲਵਾਂਗੇ। ਤਿੰਨ ਚਾਰ ਮਿੰਟ ਤੱਕ ਅਸੀਂ ਇਹਨਾਂ ਨੂੰ ਹਿਲਾਉਂਦੇ ਰਵਾਂਗੇ। ਤੁਹਾਨੂੰ ਅੱਜ ਦੀ ਇਹ ਰੈਸਿਪੀ ਕਿੱਦਾਂ ਦੀ ਲੱਗ ਰਹੀ ਹੈ, ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ eat sada khana ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਿਓ। ਤੇ ਇੱਥੇ ਹੁਣ ਅਸੀਂ ਦੋ ਚਮਚ ਚੀਨੀ ਦੇ ਪਾਵਾਂਗੇ। ਚੀਨੀ ਦਾ ਨਾਲ ਪਾਉਣ ਨਾਲ ਇਹ ਅਚਾਰ ਜਲਦੀ ਗਲ ਜਾਂਦਾ ਹੈ ਤੇ ਖੱਟ ਮਿੱਠਾ ਜਿਹਾ ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੁੰਦਾ ਹੈ। ਅਚਾਰ ਨੂੰ ਧੁੱਪ ਵਿੱਚ ਸੱਤ ਅੱਠ ਦਿਨਾਂ ਲਈ ਰੱਖਾਂਗੇ, ਜਿਸ ਨਾਲ ਅਚਾਰ ਜਲਦੀ ਪੱਕ ਜਾਵੇਗਾ। ਅਚਾਰ ਨੂੰ ਹਿਲਾਉਣਾ ਵੀ ਬਹੁਤ ਜ਼ਰੂਰੀ ਹੈ ਜਦੋਂ ਤੱਕ ਇਹ ਪੱਕ ਨਹੀਂ ਜਾਂਦਾ। ਜਦੋਂ ਤੱਕ ਅਚਾਰ ਚੰਗੀ ਤਰ੍ਹਾਂ ਨਹੀਂ ਪੱਕ ਜਾਂਦਾ, ਤੁਸੀਂ ਇਹਨੂੰ ਦਿਨ 'ਚ ਇੱਕ ਵਾਰੀ ਜ਼ਰੂਰ ਹਿਲਾਇਓ। ਇਹ ਅਚਾਰ ਕਦੇ ਖਰਾਬ ਨਹੀਂ ਹੋਵੇਗਾ। ਇਹ ਗਲਗਲਾਂ ਦਾ ਅਚਾਰ ਖਾਣ ਨਾਲ ਹਾਜ਼ਮਾ ਵੀ ਬਹੁਤ ਵਧੀਆ ਰਹਿੰਦਾ ਹੈ ਤੇ ਸਾਗ ਦੀ ਮੱਕੀ ਦੀ ਰੋਟੀ ਦੇ ਨਾਲ ਤਾਂ ਇਹ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਹੈ। ਪਾਣੀ ਬਿਲਕੁਲ ਨਹੀਂ ਲੱਗਣਾ ਚਾਹੀਦਾ, ਨਹੀਂ ਤਾਂ ਅਚਾਰ ਖਰਾਬ ਹੋ ਜਾਵੇਗਾ। ਬਿਨਾਂ ਤੇਲ ਤੋਂ ਗਲਗਲਾਂ ਦਾ ਇਹ ਅਚਾਰ ਤਿਆਰ ਕੀਤਾ ਗਿਆ ਹੈ ਤੇ ਤੁਸੀਂ ਵੀ ਇਹ ਆਸਾਨ ਜਿਹੀ ਰੈਸਿਪੀ ਆਪਣੇ ਘਰੇ ਇੱਕ ਵਾਰੀ ਜ਼ਰੂਰ ਬਣਾਓ। ਜੇ ਕੁਛ ਨਾ ਸਮਝ ਲੱਗਾ ਹੋਇਆ ਤਾਂ ਕਮੈਂਟ ਵਿੱਚ ਜ਼ਰੂਰ ਦੱਸਿਓ। ਜੇ ਹਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਜਾਇਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ ਤਾਂ ਜੋ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਮਿਲ ਸਕੇ। ਹੁਣ ਜਿਹੜਾ ਸਾਡਾ ਵਰਤਮਾਨ ਅਸੀਂ ਧੁੱਪ ਦੇ ਵਿੱਚ ਸੁਕਾ ਲਿਆ ਸੀ ਚੰਗੀ ਤਰ੍ਹਾਂ ਨਾਲ, ਹੁਣ ਅਸੀਂ ਇਹਦੇ ਵਿੱਚ ਆਪਣਾ ਗਲਗਲਾਂ ਦਾ ਅਚਾਰ ਜਿਹੜਾ ਤਿਆਰ ਕੀਤਾ ਹੈ ਉਹਨੂੰ ਇਹਦੇ ਵਿੱਚ ਪਾ ਲਵਾਂਗੇ। ਇੱਥੇ ਮੈਂ ਵਰਤਮਾਨ 'ਚ ਅਚਾਰ ਪਾਉਣ ਤੋਂ ਪਹਿਲਾਂ ਅਚਾਰ ਨੂੰ ਹੱਥ ਨਾਲ ਚੰਗੀ ਤਰ੍ਹਾਂ ਨਾਲ ਹਿਲਾਇਆ ਹੈ ਤਾਂ ਜੋ ਮਸਾਲੇ ਸਾਰੇ ਆਪਸ ਦੇ ਵਿੱਚ ਚੰਗੀ ਤਰ੍ਹਾਂ ਨਾਲ ਮਿਲ ਜਾਣ। ਦੇਖੋ, ਸਾਰੇ ਹੀ ਗਲਗਲਾਂ ਦੇ ਪੀਸ ਦੇ ਉੱਤੇ ਮਸਾਲਾ ਚੰਗੀ ਤਰ੍ਹਾਂ ਨਾਲ ਲੱਗ ਗਿਆ ਹੈ। ਹੁਣ ਇੱਥੇ ਮੈਂ ਵਾਰੀ-ਵਾਰੀ ਕਰਕੇ ਗਲਗਲਾਂ ਨੂੰ ਚੱਕ ਕੇ ਵਰਤਮਾਨ ਦੇ ਵਿੱਚ ਪਾ ਲਵਾਂਗੀ। ਇਹ ਗਲਗਲਾਂ ਦਾ ਅਚਾਰ ਘਰ 'ਚ ਬਣਾਉਣਾ ਬਹੁਤ ਆਸਾਨ ਹੈ। ਤੁਸੀਂ ਵੀ ਇਹਨੂੰ ਇੱਕ ਵਾਰੀ ਘਰ 'ਚ ਬਣਾ ਕੇ ਦੇਖੋ ਸਰਦੀਆਂ ਦੇ ਸੀਜ਼ਨ ਦੇ ਵਿੱਚ। ਇਹ ਪਾਣੀ ਬਹੁਤ ਛੱਡਦੀਆਂ ਨੇ ਗਲਗਲਾਂ। ਤੁਸੀਂ ਵੀ ਇਹੀ ਗਲਗਲਾਂ ਲੈਣੀਆਂ ਨੇ ਜਿਹੜੀਆਂ ਪਾਣੀ ਛੱਡਣ, ਜਿਹਦੇ ਨਾਲ ਅਚਾਰ ਜਲਦੀ ਪੱਕ ਜਾਵੇਗਾ। ਤੇ ਹੁਣ ਜਿਹੜਾ ਸਾਡਾ ਇਹ ਰਸਾ ਹੈ, ਅਸੀਂ ਇਹ ਰਸੇ ਨੂੰ ਉੱਪਰੋਂ ਪਾਵਾਂਗੇ ਕਿਉਂਕਿ ਇਹ ਰਸੇ ਦੇ ਵਿੱਚ ਹੀ ਅਚਾਰ ਦਾ ਸਾਰਾ ਫਲੇਵਰ ਹੈ।
ਵਾਰੀ-ਵਾਰੀ ਕਰਕੇ ਆਪਾਂ ਸਾਰਾ ਰਸਾ ਇਹਨਾਂ ਦੇ ਵਿੱਚ ਪਾ ਲਵਾਂਗੇ। ਇਹ ਅਚਾਰ ਜੇ ਤੁਸੀਂ ਵੀ ਇੱਦਾਂ ਬਣਾਓਗੇ ਤਾਂ ਇਹ ਬਹੁਤ ਹੀ ਟੇਸਟੀ ਅਚਾਰ ਬਣ ਕੇ ਤਿਆਰ ਹੋ ਜਾਵੇਗਾ। ਦੇਖੋ, ਦੇਖਣ 'ਚ ਵੀ ਕਿੰਨਾ ਸੋਹਣਾ ਲੱਗ ਰਿਹਾ ਹੈ, ਖੱਟ ਮਿੱਠਾ ਗਲਗਲਾਂ ਦਾ ਇਹ ਅਚਾਰ। ਇੱਕ ਗੱਲ ਹੋਰ, ਤੁਸੀਂ ਵੀ ਧੁੱਪ ਰਹਿੰਦੇ ਇਹ ਅਚਾਰ ਪਾ ਲਵੋ, ਕਿਉਂਕਿ ਫਿਰ ਇਹ ਤੁਹਾਡਾ ਜਲਦੀ ਪੱਕ ਜਾਵੇਗਾ, ਨਹੀਂ ਤਾਂ ਜ਼ਿਆਦਾ ਠੰਡ ਵਿੱਚ ਇਹ ਅਚਾਰ ਪੱਕਣ ਵਿੱਚ ਟਾਈਮ ਲਵੇਗਾ। ਮੇਰੇ ਦਾਦੀ ਨਾਨੀ ਵੀ ਇੱਦਾਂ ਹੀ ਅਚਾਰ ਪਾਉਂਦੇ ਨੇ ਘਰ ਵਿੱਚ, ਇਸ ਲਈ ਇੱਦਾਂ ਅਚਾਰ ਪਾਉਣ ਨਾਲ ਇਹ ਅਚਾਰ ਲੰਬੇ ਸਮੇਂ ਤੱਕ ਚੱਲਦਾ ਹੈ ਅਤੇ ਨਾ ਹੀ ਇਹਨੂੰ ਉੱਲੀ ਲੱਗਦੀ ਹੈ। ਕਮੈਂਟ ਵਿੱਚ ਦੱਸਿਓ ਅੱਜ ਦੀ ਇਹ ਰੈਸਿਪੀ ਕਿੱਦਾਂ ਲੱਗੀ। ਫਿਰ ਮਿਲਾਂਗੇ ਤੁਹਾਨੂੰ ਇੱਕ ਟੇਸਟੀ ਜਿਹੀ ਰੈਸਿਪੀ ਦੇ ਨਾਲ। ਤਦ ਤੱਕ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ ਜੀ।